ਇਹ ਕਹਿੰਦੇ ਨੇ ਵੀ ਜਦੋਂ ਮੈਂ ਖਾਣਾ ਖਾ ਲੈਂਦਾ ਖਾਣਾ ਖਾਣ ਤੋਂ ਉਪਰੰਤ ਜਦੋਂ ਤਕਰੀਬਨ ਉਹ ਹਜਮ ਹੁੰਦਾ ਮੈਨੂੰ ਮਤਲਬ ਪੀੜ ਹੁੰਦੀ ਆ ਪੇਟ ਦੇ ਵਿੱਚ, ਦਰਦ ਮਹਿਸੂਸ ਹੁੰਦਾ, ਤੇ ਵੀ ਇਹ ਤਕਰੀਬਨ ਮੈਨੂੰ ਹੋ ਗਏ 3-4 ਸਾਲ ਜੱਦਾ ਹੋ ਰਿਹਾ, ਵੀ ਇਹਦਾ ਕੋਈ ਮੈਨੂੰ ਹੱਲ ਦੱਸਿਆ ਜਾਵੇ ਤੇ ਇਹਦਾ ਕਾਰਨ ਕੀ ਹੁੰਦਾ, ਆਯੁਰਵੇਦ ਦੇ ਸਿਧਾਂਤ ਦੇ ਅਨੁਸਾਰ ਇਹ ਕਾਹਦਾ ਦਰਦ ਆ?
ਜੀ, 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 ਜੀ ਇਹ ਜਿਹੜਾ ਦਰਦ ਹੁੰਦਾ ਜੀ, ਇਹਨੂੰ ਪ੍ਰਣਾਮਸ਼ੂਲ ਕਿਹਾ ਜਾਂਦਾ
ਜੀ।
ਇਹ ਪ੍ਰਣਾਮਸ਼ੂਲ ਉਦੋਂ ਹੁੰਦਾ ਜਦੋਂ ਅਸੀਂ ਭੋਜਨ ਜਾਂ ਕੋਈ ਵੀ ਪਦਾਰਥ ਛਕਦੇ ਹਾਂ, ਲੀਵਰ ਉਹਨੂੰ ਪਚਾਉਣ 'ਚ ਅਸਮਰੱਥ ਹੁੰਦਾ ਅਤੇ ਉਹਦਾ ਜ਼ੋਰ ਲੱਗਦਾ।
ਹੂੰ
ਅਤੇ ਦੂਜੀ ਗੱਲ ਹੁੰਦੀ ਹੈ ਜਾਂ ਸਾਡੇ ਲੀਵਰ 'ਚ ਸੋਜ ਹੋਵੇ, ਮਿਹਦੇ 'ਚ ਸੋਜ ਹੋਵੇ, ਤਾਂ ਜਿਹੜਾ ਸਾਡੀ ਜਠਰ ਅਗਨੀ ਆ ਉਹ ਪ੍ਰਦੀਪਤ ਨਹੀਂ ਰਹਿੰਦੀ, ਉਹ ਲੋ ਹੁੰਦੀ ਰਹਿੰਦੀ ਆ।
ਜੀ, ਜੀ
ਪਹਿਲਾਂ ਹੀ ਲੋ ਆ ਉਹ, ਜੇ ਸੋਜ ਆ ਤਾਂ ਉਹ it means ਉੱਥੇ ਜਿਹੜੀ ਸਾਡੀ ਸਮਾਨ ਬਾਜੂ ਆ ਉਹ ਵੀ ਡਿਸਟਰਬ ਆ।
ਜੀ।
ਇਹਦੇ ਲਈ ਸਾਨੂੰ ਜੇ ਕਰਨਾ ਚਾਹੀਦਾ ਤਾਂ ਸੰਖ ਭਸਮ ਲੈ ਕੇ ਨਾ, ਹਾਂਜੀ, ਸੰਖ ਭਸਮ ਲੈ ਕੇ ਉਹਨੂੰ ਗੁਲਕੰਦ 'ਚ ਮਿਕਸ ਕਰਕੇ ਉਹਦੀ 500 mg ਦੀ ਡੋਜ਼ ਖਾਣਾ ਖਾਣ ਤੋਂ ਤੁਰੰਤ ਬਾਅਦ ਲੈਣੀ ਚਾਹੀਦੀ ਆ।
ਸੰਖ ਭਸਮ ਜੀ, ਜੀ ਜੀ।
ਦੂਜਾ ਇਹਦਾ ਉਪਚਾਰ ਆ ਜਿਹੜਾ ਸ਼ਹਿਦ ਦਾ ਅੱਧਾ ਚਮਚ ਖਾਣਾ ਖਾਣ ਤੋਂ ਤੁਰੰਤ ਬਾਅਦ ਇਕੱਲਾ ਹੀ ਸ਼ਹਿਦ ਲੈਣਾ ਚਾਹੀਦਾ, ਉਹਦੇ ਨਾਲ ਵੀ ਠੀਕ ਹੋ ਸਕਦਾ ਆ। ਜਿਹੜਾ ਇੱਦਾਂ ਹੋ ਜਾਂਦਾ ਸਾਨੂੰ ਵੀ ਭਰਿਆ ਰਹਿੰਦਾ ਪੇਟ, ਖਾਣੇ ਨੂੰ ਮਨ ਨਾ ਕਰਨਾ, ਇਹਦੇ ਲਈ ਦੇਖੋ ਸਭ ਤੋਂ ਪਹਿਲਾਂ ਤਾਂ ਸਾਨੂੰ ਇੰਟਰਮਿਟੈਂਟ ਫਾਸਟਿੰਗ ਆ ਜਿਹੜੀ ਉਹ ਅਪਣਾ ਲੈਣੀ ਚਾਹੀਦੀ ਹੈ।
ਜੀ, ਜੀ
ਜਿਵੇਂ ਅਸੀਂ ਨੇ ਸ਼ਾਮ ਨੂੰ 6 ਵਜੇ ਭੋਜਨ ਕਰ ਲਿਆ, 6 ਤੋਂ 6 12 ਘੰਟੇ ਹੋ ਗਏ, ਅਤੇ ਸਾਨੂੰ ਫਿਰ 4 ਘੰਟੇ ਹੋਰ ਵੇਟ ਕਰਨੀ ਆ, ਮਤਲਬ ਸਵੇਰੇ 10 ਵਜੇ ਤੋਂ ਪਹਿਲਾਂ ਸਾਨੂੰ ਨਾਸ਼ਤਾ ਨਹੀਂ ਕਰਨਾ, ਬ੍ਰੇਕਫਾਸਟ ਨਹੀਂ ਕਰਨਾ।
ਜੀ, ਜੀ, ਜੀ
ਦੇਖੋ ਜਿਹੜੀਆਂ ਹੁਣ ਐਡੀਆਂ ਐਡੀਆਂ ਬਿਮਾਰੀਆਂ ਚੱਲੀਆਂ ਹੋਈਆਂ ਨੇ, ਜੇ ਆਪਾਂ ਪਿਛਲੇ ਬਹੁਤ ਦਹਾਕਿਆਂ ਦਾ ਜੇ ਸਦੀਆਂ ਦਾ ਵੀ ਮੁਆਇਨਾ ਕੀਤਾ ਜਾਊਗਾ ਤਾਂ ਭੁੱਖਮਰੀ ਨਾਲ ਓਨੇ ਲੋਕ ਨਹੀਂ ਮਰੇ ਜਿੰਨੇ ਹੁਣ ਖਾ ਕੇ ਮਰ ਰਹੇ।
ਜੀ ਤੁਸੀਂ ਜਿਹੜੀਆਂ ਤੁਹਾਡੇ ਸਵਾਲ ਹੋਣਗੇ ਤੁਸੀਂ ਕਮੈਂਟ ਰਾਹੀਂ ਵੀ ਛੱਡ ਸਕਦੇ ਹੋ, ਅਸੀਂ ਅਗਲੇ ਐਪੀਸੋਡ ਦੇ ਵਿੱਚ ਤੁਹਾਡੀਆਂ ਇਹਨਾਂ ਗੱਲਾਂ ਦਾ ਜਵਾਬ ਦੇ ਦਾਂਗੇ। ਵੈਦ ਜੀ, ਬਰਨਾਲੇ ਤੋਂ ਨੇ ਸਿਕੰਦਰ ਸਿੰਘ ਜੀ।
ਜੀ।
ਇਹ ਕਹਿੰਦੇ ਨੇ ਵੀ ਜਦੋਂ ਮੈਂ ਖਾਣਾ ਖਾ ਲੈਂਦਾ, ਖਾਣਾ ਖਾਣ ਤੋਂ ਉਪਰੰਤ ਜਦੋਂ ਤਕਰੀਬਨ ਉਹ ਹਜਮ ਹੁੰਦਾ, ਮੈਨੂੰ ਮਤਲਬ ਪੀੜ ਹੁੰਦੀ ਆ ਪੇਟ ਦੇ ਵਿੱਚ, ਦਰਦ ਮਹਿਸੂਸ ਹੁੰਦਾ, ਤੇ ਵੀ ਇਹ ਤਕਰੀਬਨ ਮੈਨੂੰ ਹੋ ਗਏ 3-4 ਸਾਲ ਜੱਦਾ ਹੋ ਰਿਹਾ, ਵੀ ਇਹਦਾ ਕੋਈ ਮੈਨੂੰ ਹੱਲ ਦੱਸਿਆ ਜਾਵੇ ਤੇ ਇਹਦਾ ਕਾਰਨ ਕੀ ਹੁੰਦਾ, ਆਯੁਰਵੇਦ ਦੇ ਸਿਧਾਂਤ ਦੇ ਅਨੁਸਾਰ ਇਹ ਕਾਹਦਾ ਦਰਦ ਆ?
ਜੀ, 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 ਜੀ ਇਹ ਜਿਹੜਾ ਦਰਦ ਹੁੰਦਾ ਜੀ, ਇਹਨੂੰ ਪ੍ਰਣਾਮਸ਼ੂਲ ਕਿਹਾ ਜਾਂਦਾ
ਜੀ।
ਇਹ ਪ੍ਰਣਾਮਸ਼ੂਲ ਉਦੋਂ ਹੁੰਦਾ ਜਦੋਂ ਅਸੀਂ ਭੋਜਨ ਜਾਂ ਕੋਈ ਵੀ ਪਦਾਰਥ ਛਕਦੇ ਹਾਂ, ਲੀਵਰ ਉਹਨੂੰ ਪਚਾਉਣ 'ਚ ਅਸਮਰੱਥ ਹੁੰਦਾ ਅਤੇ ਉਹਦਾ ਜ਼ੋਰ ਲੱਗਦਾ।
ਹੂੰ
ਅਤੇ ਦੂਜੀ ਗੱਲ ਹੁੰਦੀ ਹੈ ਜਾਂ ਸਾਡੇ ਲੀਵਰ 'ਚ ਸੋਜ ਹੋਵੇ, ਮਿਹਦੇ 'ਚ ਸੋਜ ਹੋਵੇ, ਅਤੇ ਇਹ ਦੋਵੇਂ ਕਾਰਨ ਹੁੰਦੇ ਨੇ ਇਹਦੇ।
ਜੀ, ਜੀ।
ਕਈ ਵਾਰ ਕੀ ਹੁੰਦਾ ਵੀ ਅਸੀਂ ਭੋਜਨ ਨੂੰ ਪੂਰਾ ਚਬਾ ਕੇ ਨਹੀਂ ਖਾਂਦੇ। ਪਹਿਲਾਂ ਤਾਂ ਸਭ ਤੋਂ ਇਨੀਸ਼ੀਅਲ ਸਟੇਜ 'ਤੇ ਸਾਨੂੰ ਇਸ ਚੀਜ਼ ਦਾ ਗੌਰ ਕਰਨਾ ਚਾਹੀਦਾ।
ਹੂੰ ਜੀ।
ਅਤੇ ਦੂਜਾ, ਭੋਜਨ ਨੂੰ ਖਾਣ ਵੇਲੇ ਜਦੋਂ ਅਸੀਂ ਖਾਣਾ ਆ ਤਾਂ ਸਾਨੂੰ ਪਾਣੀ ਨਹੀਂ ਪੀਣਾ ਚਾਹੀਦਾ ਨਾਲ, ਖਾਸ ਕਰਕੇ ਜਦੋਂ ਸਾਨੂੰ ਪ੍ਰਮਾਣ ਸ਼ੂਲ ਹੈਗਾ ਆ।
ਪ੍ਰਣਾਮ ਸ਼ੂਲ ਜੀ।
ਹਾਂਜੀ, ਤਾਂ ਉਹਦੇ ਨਾਲ ਕੀ ਹੁੰਦਾ ਵੀ ਜਦੋਂ ਅਸੀਂ ਪਾਣੀ ਪੀਂਦੇ ਰਹਿੰਦੇ ਹਾਂ ਤਾਂ ਜਿਹੜਾ ਸਾਡੀ ਜਠਰ ਅਗਨੀ ਆ ਉਹ ਪ੍ਰਦੀਪਤ ਨਹੀਂ ਰਹਿੰਦੀ, ਉਹ ਲੋ ਹੁੰਦੀ ਰਹਿੰਦੀ ਆ। ਪਹਿਲਾਂ ਹੀ ਲੋ ਆ ਉਹ, ਜੇ ਸੋਜ ਆ ਤਾਂ ਉਹ it means ਉੱਥੇ ਜਿਹੜੀ ਸਾਡੀ ਸਮਾਨ ਬਾਜੂ ਆ ਉਹ ਵੀ ਡਿਸਟਰਬ ਆ।
ਜੀ।
ਇਹਦੇ ਲਈ ਸਾਨੂੰ ਜੇ ਕਰਨਾ ਚਾਹੀਦਾ ਤਾਂ ਸੰਖ ਭਸਮ ਲੈ ਕੇ ਨਾ, ਹਾਂਜੀ, ਸੰਖ ਭਸਮ ਲੈ ਕੇ ਉਹਨੂੰ ਗੁਲਕੰਦ 'ਚ ਮਿਕਸ ਕਰਕੇ ਉਹਦੀ 500 mg ਦੀ ਡੋਜ਼ ਖਾਣਾ ਖਾਣ ਤੋਂ ਤੁਰੰਤ ਬਾਅਦ ਲੈਣੀ ਚਾਹੀਦੀ ਆ।
ਸੰਖ ਭਸਮ। ਜੀ। ਜੀ ਜੀ।
ਦੂਜਾ ਇਹਦਾ ਉਪਚਾਰ ਆ ਜਿਹੜਾ ਸ਼ਹਿਦ ਦਾ ਅੱਧਾ ਚਮਚ ਖਾਣਾ ਖਾਣ ਤੋਂ ਤੁਰੰਤ ਬਾਅਦ ਇਕੱਲਾ ਹੀ ਸ਼ਹਿਦ ਲੈਣਾ ਚਾਹੀਦਾ, ਉਹਦੇ ਨਾਲ ਵੀ ਠੀਕ ਹੋ ਸਕਦਾ ਆ। ਅਤੇ ਤੀਜਾ ਸਾਨੂੰ ਜੀਰਾ ਜਿਹੜਾ, ਹਾਂਜੀ, ਜੀਰੇ ਦਾ ਘੋਲ, ਮਤਲਬ ਜੀਰੇ ਨੂੰ ਉਬਾਲ ਕੇ ਇੱਕ ਚਮਚ ਜੀਰਾ ਲੈ ਕੇ ਉਹਨੂੰ ਪਾਣੀ 'ਚ ਉਬਾਲ ਕੇ ਜਦੋਂ ਪਾਣੀ ਅੱਧਾ ਰਹਿ ਜਾਵੇ ਉਹ ਸਾਨੂੰ ਖਾਣੇ ਦੇ ਨਾਲ ਪੀਣਾ ਚਾਹੀਦਾ।
ਜੀਰਾ, ਜੀ ਜੀ, ਜੀ।
ਇੱਕ ਇੱਕ ਸਿਪ ਕਰਕੇ, ਜਿਵੇਂ ਅਸੀਂ ਥੋੜ੍ਹਾ ਜਿਹਾ ਖਾਣਾ ਖਾਧਾ, ਨਾਲ ਇੱਕ ਦੋ ਘੁੱਟ ਉਸ ਦੀਆਂ ਭਰ ਲਈਆਂ। ਹੁਣ ਸਵਾਲ ਇੱਥੇ ਆਊਗਾ ਵੀ ਪਾਣੀ ਤਾਂ ਪੀਣਾ ਨਹੀਂ, ਪਰ ਜਦੋਂ ਅਸੀਂ ਜੀਰਾ ਉਹਦੇ 'ਚ ਉਬਾਲ ਲਿਆ ਤਾਂ ਉਹ ਪਾਣੀ ਨਹੀਂ ਰਿਹਾ, ਉਹ ਇੱਕ ਕੁਆਥ ਬਣ ਗਿਆ ਜੀਰੇ ਦਾ,
ਜਿਹਨੇ ਜਠਰਾਗਨੀ ਨੂੰ ਪ੍ਰਦੀਪਤ ਜੀ।
ਪ੍ਰਦੀਪਤ ਕਰਨਾ। ਅਤੇ ਇੱਕ ਸਾਨੂੰ ਉਪਚਾਰ ਕਰ ਲੈਣਾ ਚਾਹੀਦਾ। ਇਹ ਮੈਂ ਸਾਰੇ ਉਪਚਾਰ ਦੱਸੀ ਜਾ ਸਕਦਾ ਤੁਹਾਨੂੰ, ਕੋਈ ਵੀ ਉਪਚਾਰ ਇੱਕ ਇਹ 'ਚੋਂ ਜਿਹੜਾ ਸੂਟ ਕਰਦਾ ਉਹ ਤੁਸੀਂ ਅਪਣਾ ਲੈਣਾ, ਅਤੇ ਸਾਰੇ ਕਾਰਗਰ ਨੇ ਇਹ, ਇਹਦੇ 'ਚ ਕੋਈ ਇੱਦਾਂ ਦਾ ਨਹੀਂ ਹੈਗਾ ਵੀ ਜਿਹੜਾ ਤੁਹਾਨੂੰ ਨਹੀਂ ਠੀਕ ਬੈਠੂਗਾ।
ਜੀ।
ਕਾਲੀ ਮਿਰਚ ਦਾ ਪਾਊਡਰ, ਬਿਲਕੁਲ ਮਹੀਨ ਪਾਊਡਰ ਲੈ ਕੇ ਉਹਦਾ ਰਾਤ ਨੂੰ ਅੱਧਾ ਪੌਣਾ ਚਮਚ ਕਾਲੀ ਮਿਰਚ ਦਾ ਪਾਊਡਰ, ਅੱਧਾ ਪੌਣਾ ਚਮਚ ਇੱਕ ਗਲਾਸ ਪਾਣੀ 'ਚ ਘੋਲ ਕੇ ਰੱਖ ਦੇਣਾ ਆ।
ਜੀ।
ਸਵੇਰੇ ਉਸ ਪਾਣੀ ਨੂੰ ਨਿਤਾਰ ਲੈਣਾ, ਕਾਲੀ ਮਿਰਚ ਨਹੀਂ ਵਿੱਚ ਆਉਣੀ ਚਾਹੀਦੀ, ਪਾਣੀ ਨਿਤਾਰ ਲੈਣਾ। ਉਸ ਨੂੰ ਖਾਲੀ ਪੇਟ ਹਲਕਾ ਕੋਸਾ ਕਰਕੇ ਸਾਨੂੰ ਪੀ ਲੈਣਾ ਚਾਹੀਦਾ।
ਜੀ। ਵੈਦ ਜੀ, ਜਿਹੜਾ ਆਪਾਂ ਨੇ ਮਤਲਬ ਸੰਖ ਭਸਮ ਦੱਸੀ, ਉਹਦਾ ਅਨੁਪਾਨ ਕੀ ਰਹੂਗਾ?
500 mg ਦੱਸੀ ਹੈ ਮੈਂ।
ਅਨੁਪਾਨ ਉਹਦਾ ਕੀ?
ਅਨੁਪਾਨ ਗੁਲਕੰਦ, ਗੁਲਕੰਦ ਚ, ਹਾਂਜੀ,
ਗੁਲਕੰਦ ਚ ਪਾ ਕੇ ਲੈ ਲੈਣੀ। ਗੁਲਕੰਦ ਚ ਪਾ ਕੇ ਲੈ ਲੈਣੀ। ਤੇ ਵੈਦ ਜੀ, ਜਿਹੜਾ ਆਪਾਂ ਇਹ ਦੱਸਿਆ ਵੀ ਪਾਣੀ ਨਹੀਂ ਪੀਣਾ ਚਾਹੀਦਾ, ਫਿਰ ਉਹ ਕਿੰਨੀ ਦੇਰ ਬਾਅਦ
ਜਿਹੜਾ ਪਾਣੀ ਹੈ ਜੀ ਉਹ ਤੁਹਾਨੂੰ ਘੱਟੋ ਘੱਟ ਵੈਸੇ ਤਾਂ ਸਵਾ ਘੰਟਾ ਨਹੀਂ ਪੀਣਾ ਚਾਹੀਦਾ ਖਾਣਾ ਖਾਣ ਤੋਂ ਬਾਅਦ। ਜੇ ਫਿਰ ਵੀ ਸਾਨੂੰ ਜ਼ਿਆਦਾ ਪਿਆਸ ਲੱਗਦੀ ਹੈ ਤਾਂ ਹਲਕਾ ਕੋਸਾ ਪਾਣੀ ਜਾਂ ਚੰਗਾ ਕੋਸਾ ਪਾਣੀ ਸਾਨੂੰ 45 ਮਿੰਟ ਤੱਕ ਤਾਂ ਵੇਟ ਕਰ ਹੀ ਲੈਣੀ ਚਾਹੀਦੀ ਆ, ਕਿਉਂਕਿ ਲੀਵਰ ਆਪਣੇ ਕੰਮ 'ਚ ਲੱਗਿਆ ਹੋਇਆ, ਜਠਰਾ ਅਗਨੀ ਪ੍ਰਦੀਪਤ ਹੋਈ ਵੀ ਆ, ਉਹ ਆਪਣੇ ਕੰਮ 'ਚ ਲੱਗੀ ਹੋਈ ਹੈ, ਕਿੱਟ ਭਾਗ ਕਰਦੀ ਆ ਭੋਜਨ ਨੂੰ। ਜਦੋਂ ਅਸੀਂ ਪਾਣੀ ਉਹਦੇ 'ਚ ਪਾ ਦਾਂਗੇ ਤਾਂ ਉਹਨੇ ਸ਼ਾਂਤ ਹੋ ਜਾਣਾ, ਭੋਜਨ ਨੇ ਪਚਣਾ ਬੰਦ ਹੋ ਜਾਣਾ।
ਬੰਦ ਹੋ ਜਾਣਾ। ਸੋ ਇਹ ਉਪਚਾਰ ਨੇ ਜਿਹੜੇ ਇਹਨਾਂ ਚੋਂ ਜਿਵੇਂ ਵੈਦ ਸਾਹਿਬ ਨੇ ਦੱਸਿਆ ਕਿ ਤੁਸੀਂ ਕੋਈ ਵੀ ਅਪਣਾ ਸਕਦੇ ਹੋ। ਵੈਦ ਜੀ, ਹੋਰ ਕੋਈ ਇਦਾਂ ਦਾ ਉਪਚਾਰ ਕਿਹੜਾ ਹੈ, ਜਿਵੇਂ ਅੱਜ ਕੱਲ੍ਹ ਸਰਦੀ ਦੇ ਮੌਸਮ ਦੇ ਵਿੱਚ ਆਮ ਹੀ ਲੋਕ ਇਹ ਦੱਸਦੇ ਨੇ ਮਰੀਜ਼ ਆ ਕੇ ਜਾਂ ਆਮ ਘਰਾਂ 'ਚ ਵੀ ਲੋਕਾਂ ਨੂੰ ਇਹ ਦਿੱਕਤ ਆਉਂਦੀ ਆ ਵੀ ਖਾਣਾ ਖਾਣ ਦਾ ਜਿਹੜਾ ਮਨ ਆ ਨਾ ਉਹ ਕਰਦਾ ਨਹੀਂ ਤੇ ਮਤਲਬ ਮਨ ਭਰਿਆ ਭਰਿਆ ਰਹਿੰਦਾ ਆ, ਤੇ ਖਾਣਾ ਕਈ ਵਾਰੀ ਖਾਂਦੇ ਨੇ ਤਾਂ ਇੱਥੇ ਹੀ ਪਿਆ ਰਹਿੰਦਾ, ਇਹ ਮਹਿਸੂਸ ਹੁੰਦਾ ਲੋਕਾਂ ਨੂੰ।
ਜੀ ਜੀ ਜੀ
ਜਿਵੇਂ ਸਵੇਰੇ ਖਾ ਲਿਆ ਤਾਂ ਉਹ ਤੋਂ ਬਾਅਦ ਭੁੱਖ ਨਹੀਂ ਲੱਗਦੀ।
ਜੀ।
ਇਹਦੇ 'ਚ ਕਾਰਨ ਕੀ ਨੇ ਤੇ ਕੀ ਘਰੇਲੂ ਨੁਸਖੇ ਇਹਦੇ 'ਚ ਅਪਣਾ ਲੈਣੇ ਚਾਹੀਦੇ?
ਇਹਦੇ 'ਚ ਜਿਹੜਾ ਸਭ ਤੋਂ ਵੱਡਾ ਕਾਰਨ ਆ ਜੀ, ਅੱਜ ਕੱਲ੍ਹ ਸਰਦੀ ਦੇ ਮੌਸਮ 'ਚ ਨਾ ਅਸੀਂ ਗਨਿਸ਼ਟ ਪਦਾਰਥ ਜਿਹੜੇ ਘੀ ਨਾਲ ਬਣੇ ਹੋਏ, ਜਿਵੇਂ ਪੰਜੀਰੀ, ਘੀ ਆਦਿ, ਇਹਨਾਂ ਚੀਜ਼ਾਂ ਦਾ ਸੇਵਨ ਥੋੜ੍ਹਾ ਜਿਹਾ ਵੱਧ ਜਾਂਦਾ।
ਜੀ ਜੀ
ਪਰ ਉਹ ਤੋਂ ਵੀ ਜ਼ਿਆਦਾ ਜਿਹੜਾ ਹੁਣ ਚੱਲਣ ਚੱਲਿਆ ਹੋਇਆ ਸੀ ਬਾਜ਼ਾਰ ਦੀਆਂ ਚੀਜ਼ਾਂ ਜਿਹੜੀਆਂ ਪਦਾਰਥ ਨੇ ਉਹ ਜ਼ਿਆਦਾ ਛਕਦੇ ਆ, ਮੈਦੇ ਵਾਲੀਆਂ ਚੀਜ਼ਾਂ, ਫਾਸਟ ਫੂਡ।
ਜੀ। ਫਾਸਟ ਫੂਡ ਵਗੈਰਾ
ਉਹਦੇ ਨਾਲ ਕੀ ਹੁੰਦਾ, ਅਰੁਚੀ ਹੋ ਜਾਂਦੀ ਆ। ਇੱਥੇ ਅਰੁਚੀ ਸ਼ਬਦ ਆ ਇੱਕ ਆਯੁਰਵੇਦ ਦੇ ਵਿੱਚ।
ਆਯੁਰਵੇਦ ਦਾ। ਜੀ
ਰੁਚੀ ਦਾ ਮਤਲਬ ਹੁੰਦਾ ਰੁਚੀ ਨਾ ਰਹਿਣਾ।
ਜੀ
ਖਾਸ ਕਰਕੇ ਇੱਥੇ ਜਦੋਂ ਵੀ ਰੁਚੀ ਸ਼ਬਦ ਆਊਗਾ ਤਾਂ ਤਕਰੀਬਨ ਭੋਜਨ ਦੇ ਨਾਲ ਸੰਬੰਧਿਤ ਲਿਆ ਜਾਂਦਾ ਹੈ। ਆਯੁਰਵੇਦ 'ਚ ਬਹੁਤ ਤਾਦਾਦ ਦੇ ਵਿੱਚ ਭੋਜਨ ਦੇ ਸੰਬੰਧ 'ਚ ਲਿਆ ਗਿਆ, ਹੋਰ ਵੀ ਕਈ ਚੀਜ਼ਾਂ ਲਈ ਵਰਤਿਆ ਜਾਂਦਾ, ਪਰ ਖਾਣ ਪੀਣ ਨੂੰ ਲੈ ਕੇ ਰੁਚੀ ਨੂੰ ਜ਼ਿਆਦਾ ਵਰਤਿਆ ਗਿਆ।
ਜੀ। ਰੁਚੀ ਨੂੰ ਵਰਤਿਆ ਗਿਆ।
ਤਾਂ ਉਹ ਫਿਰ ਜਿਹੜਾ ਇੱਦਾਂ ਹੋ ਜਾਂਦਾ ਸਾਨੂੰ ਵੀ ਭਰਿਆ ਰਹਿੰਦਾ ਪੇਟ, ਖਾਣੇ ਨੂੰ ਮਨ ਨਾ ਕਰਨਾ। ਇਹਦੇ ਲਈ ਦੇਖੋ ਸਭ ਤੋਂ ਪਹਿਲਾਂ ਤਾਂ ਸਾਨੂੰ ਇੰਟਰਮਿਟੈਂਟ ਫਾਸਟਿੰਗ ਆ ਜਿਹੜੀ ਉਹ ਅਪਣਾ ਲੈਣੀ ਚਾਹੀਦੀ ਹੈ।
ਜੀ ਜੀ
ਜਿਵੇਂ ਅਸੀਂ ਨੇ ਸ਼ਾਮ ਨੂੰ 6 ਵਜੇ ਭੋਜਨ ਕਰ ਲਿਆ, 6 ਤੋਂ 6 12 ਘੰਟੇ ਹੋ ਗਏ, ਅਤੇ ਸਾਨੂੰ ਫਿਰ 4 ਘੰਟੇ ਹੋਰ ਵੇਟ ਕਰਨੀ ਆ।
ਜੀ ਜੀ
ਮਤਲਬ ਸਵੇਰੇ 10 ਵਜੇ ਤੋਂ ਪਹਿਲਾਂ ਸਾਨੂੰ ਨਾਸ਼ਤਾ ਨਹੀਂ ਕਰਨਾ, ਬ੍ਰੇਕਫਾਸਟ ਨਹੀਂ ਕਰਨਾ।
ਜੀ ਜੀ
ਇਸ ਜਿਹੜੀ ਫਾਸਟਿੰਗ ਆ ਇਹ 16 ਘੰਟੇ ਦੀ, ਇਹਦੇ ਨਾਲ ਜਿਹੜਾ ਤੁਹਾਡਾ ਸਿਸਟਮ ਆ ਉਹ ਸਹੀ ਚੱਲਣ ਲੱਗ ਜੂਗਾ।
ਜੀ
ਅਸੀਂ ਬਹੁਤ ਸਾਲ ਪਹਿਲਾਂ ਤੋਂ ਇਹ ਦੱਸਦੇ ਆ ਰਹੇ ਹਾਂ, ਬਹੁਤ ਲੋਕਾਂ ਨੂੰ ਇਹਦੇ ਬਾਰੇ ਕਰਵਾਇਆ ਵੀ ਆ ਅਸੀਂ ਨੇ ਇੰਟਰਮਿਟੈਂਟ ਫਾਸਟਿੰਗ ਆ ਜਿਹੜੀ। ਫਿਰ ਹੌਲੀ ਹੌਲੀ ਕੀ ਹੋਊਗਾ, ਤੁਹਾਡੀ ਉੱਦਾਂ ਦੀ ਆਦਤ ਬਣ ਜੂਗੀ, ਕਿਉਂਕਿ ਜਿਹੜਾ ਵੀ ਅਸੀਂ ਭੋਜਨ ਖਾਂਦੇ ਹਾਂ ਉਹਨੂੰ ਪਚਣ ਨੂੰ ਬਹੁਤ ਸਮਾਂ ਲੱਗਦਾ।
ਜੀ
ਹੁਣ ਕੀ ਹੁੰਦਾ ਵੀ ਦਿਨ 'ਚ ਅਸੀਂ ਬਿਜ਼ੀ ਹੁੰਦੇ ਹਾਂ, ਕਦੇ ਕੁਛ ਖਾ ਲਿਆ ਲੋਕਾਂ ਨੇ, ਆਮ ਇਹ ਚੱਲਿਆ ਹੋਇਆ, ਜਾਂ ਅਸੀਂ ਰੋਂਗ ਫੂਡ ਮਿਕਸਿੰਗ ਆ ਜਿਹੜੀ ਉਹ ਕਰ ਲੈਂਦੇ ਹਾਂ।
ਜੀ ਜੀ ਜੀ।
ਜਿਹੜੀ ਇਹ ਫਾਸਟਿੰਗ ਆ 16 ਘੰਟੇ ਦੀ, ਇਹਦੇ ਨਾਲ ਇਹ ਸਾਰੀਆਂ ਚੀਜ਼ਾਂ ਸਹੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਤੇ ਵੈਸੇ ਜੀ ਭੋਜਨ ਦੇ ਸੰਬੰਧ 'ਚ ਤਾਂ ਠੀਕ ਰਹੂ ਵੀ ਹਾਂ, ਰੁਚੀ ਵੀ ਦੂਰ ਹੋਊਗੀ ਤੇ ਹੋਰ ਵੀ ਹਾਜ਼ਮਾ ਠੀਕ ਹੋਊਗਾ।
ਹਾਂਜੀ ਜੀ ਜੀ ਜੀ।
ਕੀ ਇਹ ਬਿਮਾਰੀਆਂ ਠੀਕ ਕਰਨ 'ਚ ਵੀ ਕੋਈ ਇਹਦਾ
ਲਾਜਵਾਬ ਨਤੀਜੇ ਇਹਦੇ ਸਾਹਮਣੇ ਆਉਂਦੇ ਨੇ, ਲਾਜਵਾਬ।
ਜੀ
ਕਿਉਂਕਿ ਸਰੀਰ ਨੂੰ ਬਿਮਾਰੀਆਂ ਨਾਲ ਲੜਨ ਲਈ ਸ਼ਕਤੀ ਚਾਹੀਦੀ ਹੈ। ਦੇਖੋ ਹਰ ਸਮੇਂ ਅਸੀਂ ਵੀ ਜੇ ਮਨੁੱਖ ਵੀ ਹੈ ਕੋਈ ਤਾਂ ਇੱਕ ਸਮੇਂ ਇੱਕੇ ਕੰਮ ਕਰ ਸਕਦਾ, ਇੱਦਾਂ ਹੀ ਸਾਡੀ ਮਸ਼ੀਨਰੀ ਆ, ਉਹਨੂੰ ਜਾਂ ਤਾਂ ਹੀਲ ਹੋਣ ਲਈ ਟਾਈਮ ਚਾਹੀਦਾ ਆ, ਜਾਂ ਜੋ ਅਸੀਂ ਖਾ ਲਿਆ ਉਹਨੂੰ ਡਾਈਜੈਸਟ ਕਰਨ ਲਈ ਟਾਈਮ ਚਾਹੀਦਾ ਆ।
ਕਰ ਸਕਦਾ। ਜੀ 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 ਜੀ
ਜਦੋਂ ਅਸੀਂ ਟਾਈਮ ਹੀ ਨਹੀਂ ਦੇ ਪਾਉਂਦੇ ਉਹਨੂੰ, ਜਿਵੇਂ ਹੁਣ ਅਸੀਂ ਨੇ ਰਾਤ ਨੂੰ ਹੁਣ ਕੀ ਚੱਲਿਆ ਹੈ, ਲੋਕ 10 ਵਜੇ ਖਾਂਦੇ ਨੇ, ਖਾ ਕੇ ਸਵੇਰੇ ਉਹਨਾਂ ਨੇ 7 ਵਜੇ ਕੰਮ 'ਤੇ ਜਾਣਾ, 8 ਵਜੇ ਕੰਮ 'ਤੇ ਜਾਣਾ।
ਜੀ ਜੀ ਜੀ।
ਫਿਰ ਉਹਨਾਂ ਨੂੰ ਇਹ ਹੁੰਦਾ ਵੀ ਘਰੋਂ ਖਾ ਕੇ ਜਾਈਏ ਕੁਛ ਨਾ ਕੁਛ, ਚਾਹੇ ਭੁੱਖ ਹੈ ਚਾਹੇ ਨਹੀਂ, ਉਹ ਤਾਂ ਵੀ ਖਾਧਾ ਜਾਂਦਾ।
ਨਹੀਂ ਜੀ, ਉਹ ਰੂਟੀਨ ਬਣੀ ਹੋਈ ਹੈ ਲੋਕਾਂ ਦੀ।
ਰੂਟੀਨ ਬਣੀ ਹੋਈ ਆ।
ਜੀ
ਦੇਖੋ, ਜਿਹੜੀਆਂ ਹੁਣ ਏਡੀਆਂ ਏਡੀਆਂ ਬਿਮਾਰੀਆਂ ਚੱਲੀਆਂ ਹੋਈਆਂ ਨੇ, ਜੇ ਆਪਾਂ ਪਿਛਲੇ ਬਹੁਤ ਦਹਾਕਿਆਂ ਦਾ, ਜੇ ਸਦੀਆਂ ਦਾ ਵੀ ਮੁਆਇਨਾ ਕੀਤਾ ਜਾਊਗਾ ਤਾਂ ਭੁੱਖਮਰੀ ਨਾਲ ਓਨੇ ਲੋਕ ਨਹੀਂ ਮਰੇ ਜਿੰਨੇ ਹੁਣ ਖਾ ਕੇ ਮਰ ਰਹੇ ਨੇ।
ਜੀ ਖਾ ਕੇ ਮਰ ਰਹੇ ਨੇ, ਕਿਉਂਕਿ ਖਾਣ ਨਾਲ ਬਿਮਾਰੀਆਂ ਪੈਦਾ ਹੋ ਰਹੀਆਂ।
ਖਾਣ ਨਾਲ ਬਿਮਾਰੀਆਂ ਲੱਗਦੀਆਂ ਨੇ।
ਜੀ ਜੀ
ਸੋ ਸਾਨੂੰ ਜਿਹੜਾ ਇਹ ਉਹਨੂੰ ਜਦੋਂ ਫਿਰ ਅਸੀਂ ਸਾਡੀ ਇਹ ਫਾਸਟਿੰਗ ਹੋ ਗਈ ਇੰਨੀ ਦੇਰ 16 ਘੰਟੇ, ਮਸ਼ੀਨਰੀ ਨੂੰ, ਲੀਵਰ ਨੂੰ, ਸਾਡੇ ਨੂੰ ਸਮਰੱਥਾ ਮਿਲ ਜਾਣੀ ਆ, ਸਾਡੀ ਕਿਡਨੀ ਨੂੰ ਆਰਾਮ ਮਿਲ ਜਾਣਾ ਆ, ਕਿਉਂਕਿ ਉਹਨਾਂ ਨੇ ਫ੍ਰੀ ਹੋ ਜਾਣਾ।
ਜੀ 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 ਜੀ
ਜਿਹੜੇ ਅਸੀਂ ਦੂਜੇ ਅਲੱਗ ਕੰਮ ਹੁੰਦੇ ਨੇ, ਜੇ ਅਸੀਂ ਆਪਣੀ ਵੀ ਜ਼ਿੰਦਗੀ 'ਚ ਦੇਖਾਂਗੇ, ਜਦੋਂ ਅਸੀਂ ਜਿਹੜਾ ਰੂਟੀਨ ਵਰਕ ਕਰ ਰਹੇ ਹਾਂ ਉਹ ਤੋਂ ਸਾਨੂੰ ਸਮਾਂ ਮਿਲੂਗਾ, ਫਿਰ ਹੀ ਅਸੀਂ ਦੂਜਾ ਕੰਮ ਕੋਈ ਕਰ ਪਾਵਾਂਗੇ।
ਜੀ ਜੀ
ਇੱਦਾਂ ਹੀ ਮਸ਼ੀਨਰੀ ਆ ਅੰਦਰ ਵਾਲੀ, ਜਦੋਂ ਅਸੀਂ ਖਾਣ ਤੋਂ ਥੋੜ੍ਹਾ ਇਹਨੂੰ ਆਰਾਮ ਦੇਵਾਂਗੇ, 16 ਘੰਟੇ ਇਹਨੂੰ ਮਿਲਣਗੇ, ਇੱਕ ਤਾਂ ਭੋਜਨ ਪਹਿਲਾਂ ਡਾਈਜੈਸਟ ਹੋਊਗਾ, ਫਿਰ ਉਹਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ, ਇਮਿਊਨਿਟੀ ਵਧੂਗੀ।
ਜੀ ਜੀ।
ਅਤੇ ਸਾਨੂੰ ਜੇ ਕੋਈ ਬਿਮਾਰੀ ਆ, ਜਿਹੜੀਆਂ ਲੋਕਾਂ ਨੂੰ ਆਮ ਬਿਮਾਰੀਆਂ ਹੁੰਦੀਆਂ ਨੇ, ਉਹ ਤਾਂ ਮੇਰਾ ਖਿਆਲ ਆ ਅਸੀਂ ਨੇ ਨੋਟ ਕੀਤਾ ਆ, ਤਕਰੀਬਨ 10 ਤੋਂ 15 ਦਿਨ 'ਚ ਬਹੁਤ ਲੋਕ ਕਹਿੰਦੇ ਨੇ ਯਾਰ ਵੀ ਮੈਨੂੰ ਤਾਂ ਕੋਈ ਬਿਮਾਰੀ ਓ ਹੈ ਨਹੀਂ, ਹਲਕਾ ਮਹਿਸੂਸ ਹੁੰਦਾ।
ਬਿਮਾਰੀ ਹੈ ਨਹੀਂ, ਸਰੀਰ ਹਲਕਾ ਮਹਿਸੂਸ ਹੋਣ ਲੱਗਾ। ਵੈਦ ਜੀ, ਇੱਕ ਸੁਰਜੀਤ ਸਿੰਘ ਜੀ ਨੇ ਤਰਨ ਤਾਰਨ ਤੋਂ, ਇਹਨਾਂ ਨੇ ਇਹ ਪੁੱਛਿਆ ਕਿ ਮੇਰੇ ਬੈਕ ਦੇ ਵਿੱਚ ਦਰਦ ਹੁੰਦਾ, ਕਿਉਂਕਿ ਦਰਦ ਤੋਂ ਆਮ ਰੂਟੀਨ 'ਚ ਵੀ ਘਰਾਂ 'ਚ ਮਾਤਾਵਾਂ ਭੈਣਾਂ ਵੀ ਇਸ ਪ੍ਰੋਬਲਮ ਤੋਂ ਪੀੜਤ ਰਹਿੰਦੀਆਂ ਨੇ, ਪਰ ਉਹਨਾਂ ਦਾ ਜਿਹੜਾ ਸਵਾਲ ਆ ਵੀ ਮੈਂ ਤਕਰੀਬਨ ਸਾਰੇ ਐਕਸਰੇ ਕਰਾ ਲਏ, ਈਵਨ ਕਿ MRI ਕਰਾ ਲਈ, ਹੋਰ ਵੀ ਜਿਹੜੀਆਂ ਸਕੈਨ ਹੋ ਸਕਦੀਆਂ ਨੇ ਮੈਂ ਸਾਰੀਆਂ ਕਰਾ ਲਈਆਂ, ਪਰ ਕਿਸੇ 'ਚ ਕੋਈ ਪ੍ਰੋਬਲਮ ਨਹੀਂ ਆਈ।
ਜੀ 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 ਜੀ, ਜੀ,
ਮੈਨੂੰ ਡਿਸਕ ਦੀ ਪ੍ਰੋਬਲਮ ਦੱਸੀ ਗਈ, ਪਰ ਮੇਰੇ L4 L5 'ਚ ਥੋੜ੍ਹੀ ਦਿੱਕਤ ਆਈ ਸੀ, ਪਰ ਜਦੋਂ ਮੈਂ ਉਹ ਥੋੜ੍ਹਾ ਟਰੀਟਮੈਂਟ ਲੈ ਕੇ ਉਹ ਦੁਬਾਰੇ ਕਰਾਇਆ ਤਾਂ ਠੀਕ ਰਿਹਾ, ਪਰ ਦਰਦ ਮੇਰੇ ਨਹੀਂ ਹਟਦਾ।
ਜੀ। ਦੇਖੋ, ਇਹ ਦਰਦ ਹੁੰਦਾ ਜਿਹੜਾ ਮਾਤਾਵਾਂ ਭੈਣਾਂ ਦੇ, ਇਹ ਕਮਜ਼ੋਰੀ ਕਰਕੇ ਹੋ ਜਾਂਦਾ।
ਜੀ।
ਖਾਸ ਕਰਕੇ ਲੱਕ ਦਾ ਜਿਹੜਾ ਦਰਦ ਆ, ਜਾਂ ਤਾਂ ਇਹਨਾਂ ਨੂੰ ਕੋਈ ਲਕੋਰੀਏ ਦੀ ਪ੍ਰੋਬਲਮ ਹੋ ਸਕਦੀ ਆ, ਜਾਂ ਕੋਈ ਇੱਦਾਂ ਹੋ ਸਕਦਾ ਵੀ ਇਹ ਲੰਬਾ ਸਮਾਂ ਕੋਈ ਪ੍ਰੋਬਲਮ 'ਚ ਰਹੇ ਹੋਣ, ਜਾਂ ਕਈ ਵਾਰੀ ਕੀ ਹੁੰਦਾ ਵੀ ਆਮ ਮਾਤਾਵਾਂ ਭੈਣਾਂ ਨੂੰ ਟਾਈਫਾਇਡ ਹੋ ਜਾਂਦਾ, ਉਹਦੇ ਨਾਲ ਵੀਕਨੈਸ ਹੋ ਜਾਂਦੀ ਆ, ਜਾਂ ਕੀ ਹੁੰਦਾ ਆਮ ਜਿਹੜਾ ਅਸੀਂ ਦੇਖਦੇ ਹਾਂ ਵੀ ਡਾਈਟ ਨਹੀਂ ਪੂਰੀ ਹੋ ਪਾਉਂਦੀ।
ਜੀ। ਜੀ। ਜੀ।
ਇਹ ਨਹੀਂ ਹੈਗਾ ਵੀ ਕੋਈ ਕਿਸੇ ਚੀਜ਼ ਦੀ ਕਮੀ ਹੁੰਦੀ ਆ ਘਰਾਂ 'ਚ, ਮੈਂ ਇਹ ਨਹੀਂ ਕਹਿ ਰਿਹਾ।
ਜੀ।
ਹੁੰਦਾ ਕੀ ਆ, ਮਾਤਾਵਾਂ ਭੈਣਾਂ ਬਿਜ਼ੀ ਰਹਿੰਦੀਆਂ ਨੇ ਬੀਬੀਆਂ ਘਰਾਂ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਜੇ ਤਾਂ ਘਰ ਦੇ ਕੰਮ ਨੇ ਸਾਰਿਆਂ ਦਾ, ਸਾਰਿਆਂ ਲਈ ਸੋਚਣਾ ਆ, ਉਹਨਾਂ ਦਾ ਖਾਣਾ ਬਣਾਉਣਾ, ਹੋਰ ਕਰਨਾ।
ਜੀ।
ਫਿਰ ਕੀ ਹੁੰਦਾ ਬਾਅਦ ਦੇ ਵਿੱਚ ਖਾਣਾ ਜਦੋਂ ਅਸੀਂ ਖਾਂਦੇ ਹਾਂ ਤਾਂ ਕਈ ਵਾਰੀ ਇਹ ਹੁੰਦਾ ਵੀ ਚੱਲ ਮੈਂ ਆਹ ਖਾ ਲਾਂ, ਜਾਂ ਜੇ ਚੀਜ਼ ਕੋਈ ਪਈ ਆ ਉਹ ਖਾ ਲਈਏ। ਇੱਦਾਂ ਦਾ ਇਹ ਇੱਕ ਰੂਟੀਨ ਆਮ ਲੋਕਾਂ ਦੀ ਘਰਾਂ 'ਚ ਰੂਟੀਨ ਆ ਇਹ।
ਜੀ ਜੀ।
ਖਾਸ ਕਰਕੇ ਮਹਿਲਾਵਾਂ ਨੇ ਜਿਹੜੀਆਂ, ਉਹ ਆਪਣੀ ਡਾਈਟ 'ਤੇ ਧਿਆਨ ਨਹੀਂ ਦੇ ਪਾਉਂਦੀਆਂ। ਅੱਜ ਵੀ ਜੇ ਤੁਸੀਂ ਦੇਖੋ, ਜਦੋਂ ਅਸੀਂ ਐਨਾਲਾਈਜ਼ ਕਰਦੇ ਹਾਂ ਤਾਂ ਬੰਦਾ ਕਹਿੰਦਾ ਮੈਂ ਸਾਰਾ ਕੁਛ ਖਾਂਦਾ, ਤਾਂ ਜਿਹੜੀਆਂ ਲੇਡੀਜ਼ ਨੇ ਉਹ ਵੀ ਕਹਿੰਦੀਆਂ ਨੇ ਵੀ ਅਸੀਂ ਪ੍ਰੋਪਰ ਡਾਈਟ, ਪਰ ਜਦੋਂ ਅਸੀਂ ਐਨਾਲਾਈਜ਼ ਕਰਦੇ ਹਾਂ ਤਾਂ ਉਹਨਾਂ ਦੀ ਡਾਈਟ 50% ਦੇ ਨੇੜੇ ਤੇੜੇ ਹੁੰਦੀ ਆ, ਬਹੁਤ ਘੱਟ ਡਾਈਟ ਹੁੰਦੀ ਆ।
ਜੀ। ਬਹੁਤ ਘੱਟ, ਬਹੁਤ ਲੋ ਸਾਈਡ ਹੁੰਦੀ ਹੈ ਜੀ।
ਖਾਂਦੇ ਉਹ ਕਈ ਵਾਰ ਵੱਧ ਨੇ, ਪਰ ਉਹਨੂੰ ਤਰਤੀਬਤਾਵਾਰ ਨਹੀਂ ਖਾਧਾ ਜਾਂਦਾ।
ਜੀ। ਜੀ।
ਉਹਦੇ ਵਿੱਚ ਜਿਹੜੀਆਂ ਗਲਤ ਚੀਜ਼ਾਂ ਨੇ ਅਸੀਂ ਉਹਨਾਂ ਦਾ ਸੇਵਨ ਕਰਦੇ ਹਾਂ, ਸਹੀ ਸਮੇਂ 'ਤੇ ਨਹੀਂ ਕਰਦੇ, ਜਾਂ ਕੀ ਹੁੰਦਾ ਘਰਾਂ ਦੇ ਵਿੱਚ ਅਸੀਂ ਚਾਹ ਬਹੁਤ ਪੀ ਲੈਂਦੇ ਹਾਂ।
ਜੀ।
ਆਮ ਜਿਹੜਾ ਸਾਡਾ ਪੇਂਡੂ ਖੇਤਰ ਦਾ ਏਰੀਆ ਤਾਂ ਉੱਥੇ ਤਾਂ ਬੀਬੀਆਂ ਚਾਹ ਬਹੁਤ ਪੀਂਦੀਆਂ ਨੇ, ਹਲੇ ਵੀ ਅੱਜ ਵੀ ਚਾਹ ਬਹੁਤ ਜ਼ਿਆਦਾ ਪੀਤੀ ਜਾਂਦੀ ਆ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਨੇ, ਜਦੋਂ ਅਸੀਂ ਚਾਹ ਪੀ ਲਾਂਗੇ ਤਾਂ ਸਾਨੂੰ ਖਾਣੇ ਦੀ ਭੁੱਖ ਨਹੀਂ ਰਹਿਣੀ।
ਭੁੱਖ ਨਹੀਂ ਰਹਿਣੀ।
ਜਦੋਂ ਅਸੀਂ ਖਾਣਾ ਜੇ ਫਿਰ ਖਾ ਵੀ ਲਿਆ ਬਿਨਾਂ ਭੁੱਖ ਤੋਂ ਤਾਂ ਉਹਨੇ ਸਹੀ ਡਾਈਜੈਸਟ ਨਹੀਂ ਹੋਣਾ, ਤਾਂ ਸਾਡੇ ਅੰਦਰ ਰਸ ਨਹੀਂ ਬਣਨੇ।
ਜੀ। ਜੀ।
ਫਿਰ ਇਹ ਸਾਰੀਆਂ ਚੀਜ਼ਾਂ ਕਰਕੇ ਜਿਹੜਾ ਕਮਜ਼ੋਰੀ ਨਾਲ ਦਰਦ ਆ, ਉਹ ਇੱਕ ਤਾਂ ਟੈਸਟਾਂ 'ਚ ਨਹੀਂ ਆਉਣਾ, ਸਭ ਤੋਂ ਵੱਡੀ ਗੱਲ ਜਿਹੜੀ ਹੋ ਜਾਂਦੀ ਆ।
ਜੀ, ਹਾਂਜੀ, ਇਹੀ ਉਹਨਾਂ ਨੇ ਕਿਹਾ ਵੀ ਕਿਸੇ ਟੈਸਟ 'ਚ ਨਹੀਂ ਆਇਆ।
ਹਾਂਜੀ, ਹਾਂ, ਹਾਂਜੀ ਹਾਂਜੀ।
ਜੀ।
ਉਹ ਇਸ ਕਰਕੇ ਇਹਨਾਂ ਨੂੰ ਡਾਈਟ 'ਤੇ ਧਿਆਨ ਦੇਣਾ ਚਾਹੀਦਾ, ਅਤੇ ਜੇ ਇਹਨਾਂ ਨੂੰ ਜ਼ਿਆਦਾ ਲੱਗਦਾ ਤਾਂ ਇਹ ਅਸ਼ਵਗੰਧਾ ਪਾਕ ਕੰਪਨੀਆਂ ਦਾ ਮਿਲ ਜਾਂਦਾ ਬਣਿਆ ਬਣਾਇਆ, ਉਹਦਾ ਇੱਕ ਇੱਕ ਚਮਚ ਹਰ ਰੋਜ਼ ਲੈਂਦੇ ਰਹਿਣ ਅਤੇ ਜਲਦੀ ਠੀਕ ਹੋ ਜਾਣਗੇ।
ਜੀ। ਜੀ। ਸੋ ਆਪਾਂ ਹੁਣ ਇਜਾਜ਼ਤ ਲਈਏ ਦਰਸ਼ਕਾਂ ਤੋਂ, ਅਤੇ ਇੱਦਾਂ ਦੀ ਐਪੀਸੋਡ ਜੇ ਤੁਹਾਡੇ ਹੋਣ, ਤੁਹਾਡੀ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਤਾਂ ਤੁਸੀਂ ਕਮੈਂਟ ਕਰਕੇ ਉਹਦਾ ਘਰੇਲੂ ਉਪਚਾਰ ਸਾਡੇ ਤੋਂ ਜਾਣ ਸਕਦੇ ਹੋ।
ਜੀ ਜੀ।
ਜੇ ਸਾਨੂੰ ਮਿਲਣਾ ਹੋਵੇ ਤਾਂ ਸਾਨੀਪੁਰ ਰੋਡ ਸਰਹਿੰਦ, Vaid Shiv Kumar, 2001 ਤੋਂ ਸੰਗਤ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ, ਤੁਸੀਂ ਪਹੁੰਚ ਸਕਦੇ ਹੋ। ਸ਼ਨੀਵਾਰ ਐਤਵਾਰ ਦਵਾਖਾਨਾ ਬੰਦ ਹੁੰਦਾ। ਐਤਵਾਰ ਨੂੰ ਧਾਮ ਤਲਵੰਡੀ ਖੁਰਦ ਮਹਾਂਪੁਰਸ਼ਾਂ ਦੇ ਭੂਰੀ ਵਾਲਿਆਂ ਦੇ ਮੁੱਲਾਂਪੁਰ ਦਾਖਾਂ ਦੇ ਨੇੜੇ ਭੂਰੀ ਵਾਲੇ ਸੰਤਾਂ ਦਾ ਆਸ਼ਰਮ ਆ, ਉੱਥੇ ਮਿਲਦੇ ਹਾਂ। ਸੋ ਸਾਡਾ ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ, 99880 65801, 99154 80877, 77 ਆ ਪਿੱਛੇ। ਸੋ ਇਹ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਅਪਾਇੰਟਮੈਂਟ ਲੈ ਕੇ ਜ਼ਰੂਰ ਆਓ। ਧੰਨਵਾਦ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।